ਵੀ ਅੱਜ ਮੈਨੂੰ ਚੈਲੰਜ ਮਿਲਿਆ ਢਾਬਾ ਚਲਾਉਣ ਦਾ। ਦੇਖਦੇ ਆ ਢਾਬਾ ਚਲਾ ਪਾਨਾ ਕਿ ਨਹੀਂ। ਪਰੌਂਠੇ ਰੋਟੀਆਂ ਬਣਾਉਣੀਆਂ ਪੈਣੀਆਂ ਅੱਜ ਮੈਨੂੰ, ਤੇ ਦੇਖਦੇ ਆ ਚਲਾ ਪਾਉਂਦੇ ਆ ਕਿ ਨਹੀਂ ਢਾਬੇ ਨੂੰ ਅੱਜ। ਅੱਜ ਕਰਦੇ ਆ ਕੰਮ। ਲੋ ਵੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ? ਅੱਜ ਸਾਨੂੰ ਮੇਰਾ ਜੀ ਢਾਬਾ ਚਾਲੂ ਕਰਨ ਦਾ ਕੰਮ, ਮੈਂ ਖੋਲ੍ਹ ਲਿਆ ਜੀ ਢਾਬਾ। ਤੇ ਅੱਜ ਤੁਹਾਨੂੰ ਦਿਖਾਊਂਗਾ ਢਾਬੇ ਦੇ ਬੰਦੇ ਕੰਮ ਕਰਦੇ ਕਿਵੇਂ ਦੇਖੇ, ਵੱਡੇ ਵੱਡੇ ਬੰਦੇ ਆਟਾ ਗੁੰਨ੍ਹਦੇ ਦੇਖੇ ਨੇ। ਤੇ ਚੈੱਕ ਕਰੋ, ਬਾਈ ਤੁਹਾਡਾ ਆਟਾ ਵੀ ਗੁੰਨ੍ਹ ਲੈਂਦਾ। ਤੇ ਅੱਜ ਡਿਊਟੀ ਲੱਗੀ ਢਾਬੇ ਤੇ, ਡੈਡੀ ਤੇ ਭਰਾ ਗਏ ਹੋਏ ਨੇ ਬਾਹਰ, ਤੇ ਅੱਜ ਢਾਬੇ ਤੇ ਕੰਮ ਮੈਂ ਹੀ ਕਰਨਾ ਜੀ, ਸਭ ਕੰਮ ਮੈਂ ਕਰੂੰਗਾ। ਤੇ ਚੱਕੋ ਜੀ, ਆਟਾ ਗਿਆ ਆਪਣਾ ਗੁੰਨ੍ਹਿਆ ਜੀ। ਤੇ ਲਓ ਜੀ, ਮੈਂ ਕਰਨ ਲੱਗ ਗਿਆ ਜੀ ਹੁਣ ਆਟੇ ਦੇ ਪੇੜੇ। ਕੰਮ ਆਪਾਂ ਸਾਰੇ ਕਰ ਲਈਦੇ ਆ, ਚੰਗਾ ਮਾੜਾ ਕੰਮ ਸਾਰੇ ਕਰ ਲਈਦੇ ਆ ਜੀ। ਚੈੱਕ ਕਰੋ ਫਿਰ, ਤੁਹਾਡਾ ਬਾਈ ਗੋਲ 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 ਪੇੜੇ ਕਰਦਾ। ਆਪਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਸਾਡਾ ਇੱਥੇ ਹੀ ਅਮਰੀਕਾ ਕੈਨੇਡਾ ਜੀ। ਤੇ ਇਹੀ ਕੰਮ ਬਾਹਰ ਜਾ ਕੇ ਕਰਨੇ ਆ, ਇਹੀ ਕੰਮ ਆਪਾਂ ਉਰੇ ਕਰ ਰਹੇ ਹਾਂ। ਬਾਹਰ ਕਿਸੇ ਥੱਲੇ ਕਰਦੇ ਹੋਵਾਂਗੇ, ਇੱਥੇ ਆਪਣਾ ਕਰ ਰਹੇ ਹਾਂ ਜੀ। ਦੇਖੋ, ਜਿੰਨਾ ਮਾੜਾ ਚੰਗਾ ਘੱਟ ਵੱਧ ਪੈਸਾ ਆਵੇ ਆਪਣਾ ਹੀ ਆ ਉਰੇ, ਕੋਈ ਕਿਸੇ ਦੀ ਰੋਕ ਟੋਕ ਨਹੀਂ ਗੀ। ਤੇ ਲੋ ਵੀ ਪੇੜੇ ਹੋ ਗਏ ਜੀ ਆਪਣੇ। ਤੇ ਮੈਂ ਖੋਲ੍ਹ ਲਿਆ ਜੀ ਢਾਬਾ। ਤੇ ਚੈੱਕ ਕਰੋ ਬਾਈ, ਅੱਗ ਜਲਾਉਣ ਲੱਗੇ ਕਿੰਨਾ ਡਰ ਲੱਗਦਾ, ਇੱਕਦਮ ਲਾਟ ਨਿਕਲਦੀ ਬਾਹਰ, ਵੱਡਾ ਭੱਠੀ ਹੈ ਨਾ। ਤੇ ਲਓ ਜੀ, ਵੱਡੀ ਭੱਠੀ ਤੇ ਵੱਡਾ ਤਵਾ ਰੱਖਤਾ ਜੀ ਆਪਾਂ। ਤੇ ਰੋਟੀਆਂ ਦੇ ਪੇੜਿਆਂ ਨੂੰ ਦੇਖੋ ਮੈਂ ਕਿਵੇਂ ਪੇਲਣ ਲੱਗਾ ਹੋਇਆ, ਚੱਕ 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 ਚੱਕ। ਲਓ ਜੀ, ਲੱਗ ਗਿਆ ਬਾਈ ਤੁਹਾਡਾ ਪੇੜੇ ਕਰਨ ਜੀ। ਕੰਮ ਆਪਾਂ ਸਾਰੇ ਕਰ ਲਈਦੇ ਆ ਜੀ, ਰੋਟੀ ਪਾਣੀ ਸਬਜ਼ੀ। ਜੇ ਕਿਸੇ ਨੂੰ ਲੋੜ ਹੋਵੇ ਤਾਂ ਦੱਸ ਦਿਓ ਐਨੀ ਟਾਈਮ। ਤੇ ਚੱਕੋ ਜੀ ਗੋਲ ਰੋਟੀ ਤੇ ਗੋਲ ਪੇੜਾ। ਤੇ ਲਓ ਜੀ ਬਾਈ, ਰੋਟੀਆਂ ਇੱਦਾਂ ਦੇਖੋ, ਪੂਰੀ ਗੋਲ ਰੋਟੀ ਵੇਲੀ ਹੈ ਜੀ। ਆਹ ਲਓ ਜੀ, ਪਾਤੀ ਆਪਾਂ। ਤੇ ਕਿਸੇ ਨੇ ਆਰਡਰ ਹੋਵੇ, ਕੋਈ ਕੁਛ ਵੀ ਕੰਮ ਹੋਵੇ ਤੇ ਬਾਈ ਨੂੰ ਆਪਣੇ ਨੂੰ ਦੱਸ ਦਿਓ। ਬਸ ਲੋਕਲ ਹੋਵੇ, ਬਾਹਰ ਨਾ ਹੋਵੇ, ਅਮਰੀਕਾ ਕੈਨੇਡਾ ਇਹੋ ਜਿਹਾ ਕੰਮ। ਤੇ ਲਓ ਜੀ, ਰੋਟੀ ਆਪਾਂ ਦੂਜੀ ਵੀ ਵੇਲਤੀ ਹੈ ਜੀ। ਤੇ ਬਾਹਰ ਜਾਣ ਨੂੰ ਆਪਾਂ ਵੀ ਜਾ ਸਕਦੇ ਹਾਂ ਜੀ, ਪਰ ਆਪਾਂ ਕਹੀਦਾ ਜੀ ਆਪਣੇ ਘਰ 'ਚ ਫੈਮਿਲੀ 'ਚ ਰਹੀਏ, ਇੱਥੇ ਬਹਿ ਕੇ ਕੰਮ ਕਰੀਏ ਸਾਰੇ। ਇੱਥੇ ਵੀ ਬਾਈ ਬਹੁਤ ਕੰਮ ਨੇ, ਪੜ੍ਹੋ ਲਿਖੋ ਵਧੀਆ। ਤੇ ਇੱਥੇ ਵੀ ਨੌਕਰੀਆਂ ਸਰਕਾਰੀਆਂ ਨੇ। ਫਿਰ ਆਪਾਂ ਕਹਿੰਦੇ ਵੀ ਬਾਹਰਲੇ ਮੁੰਡੇ ਨੌਕਰੀਆਂ ਲੈ ਗਏ, ਜੇ ਆਪਾਂ ਇੱਥੇ ਪੜ੍ਹੀਏ ਲਿਖੀਏ ਤਾਂ ਬਾਹਰਲੇ ਮੁੰਡੇ ਨੌਕਰੀਆਂ ਨਾ ਲੈਣ। ਤੋ ਇਸ ਕਰਕੇ ਉਰੇ ਆਪਣੇ ਕੰਮ ਖੋਲ੍ਹੋ, ਆਪਣੇ ਪੰਜਾਬ 'ਚ ਰਹੋ, ਆਪਣਾ ਇੱਥੇ ਸਟੈਂਡ ਹੋਵੋ ਸਾਰੇ ਜਣੇ। ਤੇ ਦੇਖੋ ਜੀ, ਮੈਂ ਚਾਹੇ ਛੋਟਾ ਕੰਮ ਹੀ ਹੈ ਤੇ ਮਾੜਾ ਮੋਟਾ ਵਾ, ਆਪਾਂ ਕਰ ਲਈਦਾ ਜਿੱਦਾਂ ਦਾ ਵੀ ਹੋਵੇ। ਤੇ ਦੇਖੋ ਬਾਈ ਤੁਹਾਡਾ ਰੋਟੀਆਂ ਬਣਾ ਰਿਹਾ ਜੀ। ਅੱਜ ਢਾਬਾ ਤੇ ਤੁਸੀਂ ਕਹੋਗੇ ਗਾਹਕ ਨਹੀਂ, ਮੈਂ ਰੋਟੀਆਂ ਪਹਿਲਾਂ ਹੀ ਬਣਾ ਕੇ ਰੱਖ ਰਿਹਾ, ਮੁੜ ਕੇ ਇੱਕਦਮ ਗਾਹਕ ਆ ਗਿਆ ਤਾਂ ਫਿਰ ਭੀੜ ਪੈ ਜਾਂਦੀ, ਫਿਰ ਬੰਦਾ ਕਨਫਿਊਜ਼ ਹੋ ਜਾਂਦਾ ਜੀ। ਜਿਹਦਾ ਰੋਜ਼ ਦਾ ਕੰਮ ਆ, ਉਹਦਾ ਫਿਰ ਮੌਕੇ ਦੀ ਮੌਕੇ 'ਤੇ ਬਣਾ ਲੈਂਦਾ ਵਾ। ਤੇ ਮੈਂ ਦੇਖ ਲਓ ਰੋਟੀ ਨੂੰ ਕਿਵੇਂ ਚੱਕ ਚੱਕ ਮਾਰ ਰਿਹਾ, ਚੱਕ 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 ਚੱਕ। ਲਓ ਬਈ, ਰੋਟੀ ਨੂੰ ਆਪਾਂ ਖੜ੍ਹਨ ਨਹੀਂ ਦਈਦਾ, ਦੇਖ ਲਓ ਤਵੇ 'ਤੇ ਵੀ ਸੜ ਨਾ ਜੇ ਵਿਚਾਰੀ, ਸੇਕਾ ਨਾ ਲੱਗ ਜੇ। ਸੇਕਾ ਵੈਸੇ ਵੀ ਬੜਿਆਂ ਨੂੰ ਲੱਗਦਾ ਰਹਿੰਦਾ ਸਾਡੇ ਤੋਂ। ਤੇ ਲਓ ਜੀ, ਰੋਟੀ ਦੇਖੋ ਪੂਰੀ ਗੋਲ ਬਣ ਗਈ, ਆਪਾਂ ਦਿੱਤੀ ਵੇਲ ਜੀ। ਤੇ ਰੋਟੀਆਂ ਗਈਆਂ ਬਣ, ਉਸ ਤੋਂ ਬਾਅਦ ਬਾਈ ਤੁਹਾਡੀ ਆ ਗਈ ਜੀ ਭਾਂਡੇ ਮਾਂਜਣ ਦੀ ਡਿਊਟੀ। ਉਹ ਘੁੱਗੀ ਦਾ ਡਾਇਲੋਗ ਆ ਨਾ, ਮੈਂ ਵੱਡੇ ਵੱਡੇ ਬੰਦੇ ਢਾਬਿਆਂ ਦੇ ਭਾਂਡੇ ਮਾਂਜਦੇ ਦੇਖੇ ਆ। ਚੈੱਕ ਕਰੋ ਫਿਰ, ਛੋਟੇ ਛੋਟੇ ਬੰਦੇ ਢਾਬਿਆਂ ਦੇ ਭਾਂਡੇ ਮਾਂਜ ਰਹੇ ਨੇ। ਪਹਿਲਾਂ ਗਲਾਸ ਸਾਫ਼ ਕੀਤੇ ਤੇ ਹੁਣ ਪਲੇਟ ਨੂੰ ਦੇਖੋ ਕਿੱਦਾਂ ਨਵ੍ਹਾ ਰਿਹਾ ਵਾਂ ਮੈਂ ਸਰਫ ਸੁਰਫ ਲਾ ਕੇ ਚੰਗੀ ਤਰ੍ਹਾਂ।
ਤੇ ਦੇਖੋ ਜੀ, ਬਾਹਰ ਜਾ ਕੇ ਇਹੀ ਕੰਮ ਕਰਨ ਨਾਲੋਂ ਆਪਣੇ ਕਰ ਲਈ ਉਰੇ, ਕਿਸੇ ਦੀ ਰੋਕ ਨਹੀਂ ਟੋਕ ਨਹੀਂ। ਤੇ ਆਪਾਂ ਢਾਬਾ ਖੋਲ੍ਹ ਲਿਆ ਹੋਇਆ ਜੀ, ਤੇ ਹੁਣ ਮੈਂ ਇੱਥੇ ਢਾਬੇ 'ਤੇ ਹੀ ਕੰਮ ਕਰਿਆ ਕਰੂੰਗਾ। ਵੀਡੀਓ ਘੱਟ ਹੀ ਪਾਇਆ ਕਰੂੰਗਾ, ਨਹੀਂ ਪਾਇਆ ਕਰੂੰਗਾ, ਮਜ਼ਾਕ ਕਰਦਾ ਬਾਈ। ਇਹ ਤਾਂ ਕਦੇ ਕਦੇ ਆ, ਜਿੱਦਣ ਕੋਈ ਨਹੀਂ ਹੁੰਦਾ ਫਿਰ ਉੱਦਣ ਆਪਣੀ ਡਿਊਟੀ ਲੱਗ ਜਾਂਦੀ ਹੈ। ਚੈੱਕ ਕਰੋ ਫਿਰ, ਗਲਾਸ ਵੀ ਧੁੱਪ ਰਹੇ ਆ, ਪਲੇਟਾਂ ਵੀ ਧੁੱਪ ਰਹੀਆਂ ਨੇ। ਤੇ ਬਾਈ ਮੇਰਾ ਵਲੌਗ ਤੇ ਵੀਡੀਓ ਸਾਰਿਆਂ ਨੇ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਬਾਈ। ਜੇ ਆਪਾਂ ਮਿਹਨਤ ਕਰਦੇ ਹਾਂ ਤੇ ਥੋੜ੍ਹੀ ਜਿਹੀ ਬਾਈ ਦੀ ਇੱਜ਼ਤ ਮਾਨ ਰੱਖ ਲਿਆ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਦੇਖੋ ਮੈਂ ਪਲੇਟਾਂ ਨੂੰ ਕਿਵੇਂ ਨਹਾ ਰਿਹਾ ਵਾਂ, ਪਲੇਟਾਂ ਲੀਆਂ ਸਾਰੀਆਂ ਨਹਾ ਗਈਆਂ ਜੀ, ਚੈੱਕ ਕਰੋ। ਹੁਣ ਇਹਨੂੰ ਵੀ ਸਾਬਣ ਲਾਉਣਾ ਰਹਿ ਗਿਆ। ਆਹ ਦੇਖੋ, ਦੇਖੋ, ਦੇਖੋ। ਉਹ ਦੇਖਿਆ ਨਾ, ਢਾਬੇ ਦੇ ਮਾਂਜਦੇ ਮੁੰਡੇ ਭਾਂਡੇ, ਇੱਦਾਂ ਮਾਂਜਦੇ ਮੁੰਡੇ ਭਾਂਡੇ ਢਾਬਿਆਂ ਦੇ। ਨਾਲ ਨਾਲ ਕੈਮਰੇ ਵੱਲ ਦੇਖਦੇ ਹੋਏ, ਨਾਲ ਨਾਲ ਬਾਹਰ ਵੱਲ ਦੇਖਦੇ ਹੋਏ, ਕਿਉਂਕਿ ਬਾਰ ਬਾਰ ਹੋਰਨ ਬਹੁਤ ਵੱਜਦੇ, ਕਦੀ ਟ੍ਰੇਨ ਆ ਜਾਂਦੀ ਹੈ, ਕਦੀ ਗੱਡੀ ਆ ਜਾਂਦੀ, ਕਦੀ ਮੋਟਰਸਾਈਕਲ ਆ ਜਾਂਦਾ। ਤੇ ਬਾਈ ਹੋਰ ਵੀ ਦੱਸਿਓ ਕਮੈਂਟਾਂ 'ਚ ਬਾਈ, ਕਿਹੜਾ ਕਿਹੜਾ ਬੰਦਾ ਸਾਰਾ ਘਰ ਦਾ ਕੰਮ ਕਰ ਲੈਂਦਾ ਜੀ, ਭਾਂਡੇ ਧੋ ਲੈਂਦਾ, ਰੋਟੀਆਂ ਬਣਾ ਲੈਂਦਾ, ਸਬਜ਼ੀਆਂ ਬਣਾ ਲੈਂਦਾ, ਆਟਾ ਗੁੰਨ੍ਹ ਲੈਂਦਾ। ਤੇ ਬਾਈ ਗੈਸ ਵਾਲਾ ਕੰਮ ਖਤਰਨਾਕ ਸੀ, ਦੇਖਿਆ ਗੈਸ ਬਾਹਲੀ ਝਟਕਾ ਮਾਰਦੀ ਹੈ, ਵੱਡੀ ਗੈਸ ਇੱਕਦਮ, ਡਰ ਹੀ ਲੱਗ ਗਿਆ। ਮੈਂ ਕਿਹਾ ਲਓ ਵੀ ਵੀਡੀਓ ਰਹਿ ਗਈ ਵਿੱਚ, ਪ੍ਰੋਗਰਾਮ ਵੜ ਜਾਣਾ ਸੀ ਭਾਂਡੇ 'ਚ। ਤੇ ਚੈੱਕ ਕਰੋ ਬਾਈ, ਓ ਹੋ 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 ਹੋ, ਪਲੇਟਾਂ ਨੂੰ ਨਵਾ ਦੇ ਬਾਈ ਓਏ। ਚੈੱਕ ਕਰ, ਚੈੱਕ ਕਰ, ਪਲੇਟਾਂ ਲਈਆਂ ਨਹਾ। ਤੇ ਹੁਣ ਰਹਿ ਗਏ ਛੋਟੇ ਛੋਟੇ ਚਮਚ, ਤੇ ਚਮਚਿਆਂ ਦੀ ਵਾਰੀ ਆ ਗਈ। ਮੈਂ ਕਿਹਾ ਚਮਚਿਆਂ ਦੀ ਵਾਰੀ ਆਈ ਜਾਂਦੀ ਹੈ, ਚਮਚਿਆਂ ਨੂੰ ਧੋ ਧੂ ਕੇ ਆਪਾਂ ਫੇਰ ਚਮਚਿਆਂ ਨੂੰ ਸਾਫ਼ ਕਰ ਦਈਦਾ। ਸੋ ਇਸ ਕਰਕੇ ਬਾਈ ਚਮਚੇ ਨਾ ਬਣਿਆ ਕਰੋ, ਜਿਹੜੇ ਚਮਚੇ ਬਹੁਤ ਬਣਦੇ ਨੇ ਲੋਕੀ ਅੱਜ ਕੱਲ੍ਹ, ਤੇ ਉਹਨਾਂ ਨੂੰ ਸਪੈਸ਼ਲ ਕਹਿਣਾ ਚਾਹੁੰਦਾ ਬਾਈ, ਆਪਣਾ ਕੰਮ ਕਰੋ, ਸਵਾਦ ਲਓ, ਇੱਕ ਲਾਈਫ ਹੈ ਯਾਰ। Okay, bye bye, Tata.